ਸਤਿ ਸ਼੍ਰੀ ਅਕਾਲ ਜੀ। ਕਾਟਨ ਦੇ ਸੂਟ ਲੈ ਕੇ ਆਏ ਹਾਂ। ਕਾਟਨ ਦੇ ਸੂਟਾਂ ਦੇ ਨਾਲ ਮੈਚਿੰਗ ਬਾਟਮ ਆਏਗੀ। ਕਾਟਨ ਦੇ ਸੂਟਾਂ ਦੇ ਨੀਚੇ ਵੀ ਲੈਸ ਲੱਗੀ ਹੋਈ ਹੈ, ਘੇਰੇ ਦੇ ਉੱਪਰ ਬਹੁਤ ਸੋਹਣਾ ਲੈਸ ਨਾਲ ਇਹਨਾਂ ਨੂੰ ਡਿਜ਼ਾਈਨ ਕੀਤਾ ਹੈ। ਕੋਟਾ ਡੋਰੀਆ ਦੇ ਇਹਨਾਂ ਦੇ ਨਾਲ ਦੁਪੱਟੇ ਰਹਿਣਗੇ। ਦੁਪੱਟਿਆਂ ਨੂੰ ਐਕਸਟਰਾ ਤੋਂ ਲੈਸ ਨਹੀਂ ਲਗਾਉਣ ਦੀ ਜ਼ਰੂਰਤ ਹੈਗੀ, ਆਲਰੇਡੀ ਫਿਨਿਸ਼ਿੰਗ ਦੇ ਨਾਲ ਦਿੱਤੇ ਜਾ ਰਹੇ ਨੇ। ਇਹ ਵਾਲੇ ਸੂਟ ਹੈ ਜੀ ਕੈਂਬਰਿਕ ਕਾਟਨ ਦੇ ਨੇ, 5 ਮੀਟਰ ਆਲ ਓਵਰ ਸੂਟ ਹੋਊਗਾ। ਦੁਪੱਟੇ ਪਿਓਰ ਸ਼ਿਫੋਨ ਦੇ ਹੋਣਗੇ, ਐਮਬਰਾਇਡਰੀ ਆਏਗੀ ਫਰੰਟ ਦੇ ਉੱਪਰ। ਇਹ ਬਹੁਤ ਸੋਹਣੇ ਟਾਈ ਡਾਈ ਦੇ ਸੂਟ ਨੇ, ਮਸਲੀਨ ਦੇ ਦੁਪੱਟੇ ਆਉਣਗੇ। ਇਹ ਜਾਰਜੱਟ ਦਾ 5 ਮੀਟਰ ਆਲ ਓਵਰ ਸੂਟ ਹੋਊਗਾ, ਘੇਰੇ ਤੇ ਲੈਸ ਵਰਕ ਦਿੱਤਾ ਹੋਇਆ ਬਹੁਤ ਪਿਆਰਾ। ਇਹ ਸਾਰੇ ਪਾਰਟੀ ਵੀਅਰ ਸੂਟਸ ਹੋਣਗੇ, ਹਰੇਕ ਸੂਟ ਦੇ ਵਿੱਚ ਇੱਕ ਕਲਰ ਮਿਲੇਗਾ ਤੇ ਪ੍ਰਾਈਸ ਇਹਨਾਂ ਦਾ ਅਲੱਗ-ਅਲੱਗ ਹੋਊਗਾ। ਇਸ ਕਰਕੇ ਪ੍ਰਾਈਸ ਤੁਸੀਂ WhatsApp ਤੇ ਮੈਸੇਜ ਕਰਕੇ ਪਤਾ ਕਰ ਸਕਦੇ ਹੋ, ਕਿਉਂਕਿ ਇਹਨਾਂ ਨੂੰ ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ ਆਪਣੇ ਪ੍ਰਾਈਸ ਦੇ ਅਕੋਰਡਿੰਗ। ਜ਼ਿਆਦਾਤਰ ਤਾਂ ਵੈਸੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਦੇ ਰਹੇ ਹਾਂ, ਸਪੈਸ਼ਲ ਰੱਖੜੀ ਦੇ ਸੇਲਸ ਹੈਗੀਆਂ ਨੇ ਤੇ ਤੁਸੀਂ ਇਹਨਾਂ ਨੂੰ ਘੱਟ ਰੇਟ ਵਿੱਚ ਸੂਟ ਜਿਹੜੇ ਇਹ ਲੈ ਸਕਦੇ ਹੋ। Thank you.